ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਧੁੰਦਾ। ਧੁੰਦਾ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ, ਨੇੜੇ ਸ਼੍ਰੀ ਗੋਇੰਦਵਾਲ ਸਾਹਿਬ, ਕੋਈ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਦੋਸਤੋ, ਠੀਕ ਆ ਜੀ, ਸ਼੍ਰੀ ਗੋਇੰਦਵਾਲ ਸਾਹਿਬ ਦੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧੁੰਦੇ ਕਰਨੀ ਹੈਗੀ ਆ। ਸੋ ਵੀਰ ਹਰਿੰਦਰ ਸਿੰਘ ਹੁਣਾਂ ਦੇ ਕੋਲੇ ਆਏ ਦੋਸਤੋ। ਇਸ ਘਰੋਂ ਇੱਕ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਸੀਗੀ। ਵੈਸੇ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਵੀਰ ਹੋਣੀ। ਅੱਜ ਦੋਸਤੋ ਸਤਾਈ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਵੀਰ ਨੋਟ ਕਰ ਸਕਦਾ ਤੁਸੀਂ, ਡੇਢ ਪੌਣੇ ਦੋ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ। ਇਸ ਕਵਰੇਜ ਵਿੱਚ ਦੋਸਤੋ ਇੱਕ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਸੂਈ ਇੱਕ ਪੂਰੀ ਵੱਡੇ ਕੱਦ ਕਾਠ ਦੀ ਇੱਕ ਐਚ ਐਫ ਬਰੀਡ ਦੀ ਵਹਿੜ ਦਿਖਾਵਾਂਗੇ ਤੇ ਚਾਰ ਹੋਰ ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਬਿਲਕੁਲ ਤਿੰਨ ਵਹਿੜਾਂ ਗੱਭਣ ਤਿਆਰੀ ਤੇ ਆ, ਦਿਨ ਲੈਂਦੀਆਂ ਹਜੇ। ਉਹ ਆਪਾਂ ਭਾਜੀ ਹਰਿੰਦਰ ਸਿੰਘ ਹੋਰਾਂ ਨਾਲ ਪੂਰੀ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ ਵੀ ਕਿੰਨੇ ਕਿੰਨੇ ਦਿਨ ਇਹ ਲੈਂਦੀਆਂ ਸੂਣ ਦੇ ਵਿੱਚ। ਇੱਕ ਵਹਿੜ ਤੋਕੜ ਆ ਜੀ, ਤੋਕੜ ਵਹਿੜ ਆ, ਏ ਆਈ ਡਨ ਹੋਈ ਆ, ਕੁਝ ਦਿਨ ਹੋਏ ਆ ਏ ਆਈ ਹੋਈ ਨੂੰ, ਉਹ ਪੂਰਾ ਵੇਰਵਾ ਆਪਾਂ ਲੈ ਲੈਂਦੇ ਆ। ਸੋ ਮਿਲਕ ਥੱਲੇ ਜਿਹੜੇ ਪਸ਼ੂ ਸੂਏ ਸਵਾਏ ਆ ਉਹਨਾਂ ਥੱਲੇ ਮਿਲਕ ਕਿੰਨਾ ਜਾਂ ਗੱਭਣ ਪਸ਼ੂ ਆ ਦਿਨ ਕਿੰਨੇ ਲੈਂਦੇ ਆ, ਕੀ ਰੇਟ ਭਾਅ ਪੜਤਾ, ਉਹ ਪੂਰੀ ਗੱਲਬਾਤ ਪੂਰੀ ਡਿਸਕਸ ਆਪਾਂ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਉਹ ਸਮਝ ਵਿੱਚ ਆ ਸਕੇ। ਆਜੋ ਜੀ, ਸਭ ਤੋਂ ਪਹਿਲਾਂ ਭਾਜੀ ਹਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਹੋ?
ਵਧੀਆ, ਕਿਰਪਾ ਭਾਜੀ।
ਠੀਕ ਹੈ। ਅੱਛਾ ਭਾਜੀ ਹਰਿੰਦਰ ਸਿੰਘ ਜੀ, ਇੱਕ ਆਪਾਂ ਵੀਡੀਓ ਅੱਜ ਤੋਂ ਮੈਨੂੰ ਲੱਗਦਾ ਵੀ ਕੋਈ ਹਫ਼ਤਾ ਖੰਡ ਦਸ ਕੁ ਦਿਨ ਹੀ ਹੋ ਗਏ ਪਾਈ ਨੂੰ, ਤੇ ਪਸ਼ੂ ਹੋ ਗਏ ਸੀ ਸੇਲ?
ਹਾਂ ਹਾਂਜੀ ਹਾਂਜੀ, ਹੋ ਗਏ ਜੀ।
ਠੀਕ ਹੈ ਜੀ। ਤੇ ਫਿਲਹਾਲ ਅੱਜ ਆਪਣੇ ਕੋਲ ਪੰਜ ਨਗ ਨੇ ਟੋਟਲ ਅੱਜ, ਤੇ ਜਿਨ੍ਹਾਂ ਦੇ ਵਿੱਚੋਂ ਅੱਜ ਗੱਭਣ ਦੀ ਗਿਣਤੀ ਮੈਨੂੰ ਲੱਗਦਾ ਵੀ ਜ਼ਿਆਦਾ ਆ, ਤਿੰਨ ਜਿਹੜੀਆਂ ਵਹਿੜਾਂ ਗੱਭਣ ਨੇ ਆਪਣੇ ਕੋਲ।
ਪੰਜ ਨਗ ਜੀ। ਤਿੰਨ ਤਿੰਨ ਗੱਬਣਾ ਜੀ।
ਠੀਕ ਹੈ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਆ,
ਉਹ ਸੂਈ ਆ ਜੀ, ਅਜੇ ਜੇਰ ਪੈਣ ਵਾਲੀ ਆ।
ਜੇਰ ਪੈਣ ਵਾਲੀ ਆ। ਠੀਕ ਹੈ ਜੀ। ਤੇ ਆਜੋ ਨਾਲ ਦੀ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਟਾਰਟ ਸੂਈ ਵਾਲੇ ਪਾਸੇ ਹੋ ਜਾਈਏ ਸਟਾਰਟ ਬੇਸ਼ੱਕ।
ਸੂਈ ਵਾਲੇ ਤੋਂ ਹੋ ਜੀ।
ਆਜੋ ਜੀ। ਜਿਹੜੀ ਦੋਸਤੋ ਬਿਲਕੁਲ ਜਸਟ ਹਜੇ ਕੁਝ ਕੁ ਸਮਾਂ ਪਹਿਲਾਂ ਸੂਈ ਆ ਵੈੜ, ਇਹਦੇ ਬਾਰੇ ਆਪਾਂ ਇੱਕ ਵਾਰੀ ਇਨਫੋਰਮੇਸ਼ਨ ਲੈ ਲੈਂਦੇ ਹਾਂ।
ਉਹ ਪਿਆ ਖੋਲ ਦੇ ਮਾੜੀ ਜੀ।
ਠੀਕ ਆ। ਸੋ ਅੱਛਾ ਭਾਜੀ ਹਰਿੰਦਰ ਸਿੰਘ ਜੀ, ਇਹ ਸੂਆ ਕਿੰਨਵਾਂ ਹੋਊਗੀ?
ਇਹ ਤੀਜੇ ਸੂਏ ਜੀ, ਤੀਜਾ ਜੀ।
ਤੀਜਾ। ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਇਹ ਦੋ ਢਾਈ ਘੰਟੇ ਹੋਏ ਜੀ।
ਦੋ ਢਾਈ ਘੰਟੇ ਜਸਟ ਹੋਏ ਆ ਜੀ।
ਹਾਂਜੀ ਹਾਂ, ਜੇਰ ਪੈਣੀ ਬਾਕੀ ਹੈ।
ਤੇ ਜੇਰ ਪੈਣੀ ਹਜੇ ਬਾਕੀ ਹੈ ਨਾ? ਜੇਰ ਪੈਣੀ ਬਾਕੀ ਹੈ। ਸੋ ਵੱਡੇ ਕੱਦ ਕਾਠ ਦੀ ਆ ਦੋਸਤੋ, ਜਿੱਦਾਂ ਆਪਾਂ ਨਾਰਮਲੀ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਫੁੱਲ ਵੱਡੀ ਹਾਈਟ, ਚੰਗੀ ਬੇਲ, ਚੰਗੀ ਉਚਾਈ, ਕੱਦ ਕਾਠ, ਠੀਕ ਆ। ਸੋ ਫੁੱਲ ਬੜਾ ਫੁੱਲ ਵੱਡੀ ਹਾਈਟ ਵਾਲੀ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਜਸਟ ਕੋਈ ਘੰਟਾ ਡੇਢ ਘੰਟਾ ਡੂਢ ਘੰਟਾ ਪਹਿਲਾਂ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। Udder quality best udder quality ਆ। ਬਾਕੀ ਨਾਰਮਲੀ ਭਲਾਂ ਭੁਲਾਂ ਜਿਹੜੀਆਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਨਜ਼ਰ ਆਉਣਗੀਆਂ, ਠੀਕ ਆ। ਤੇ ਜੇਰ ਪੈਣੀ ਬਾਕੀ ਆ। ਭਾਜੀ ਬਾਕੀ ਬੱਚਾ ਮਗਰ ਕੀ ਆ ਗਿਆ ਇਹਦੇ?
ਵੱਛਾ ਜੀ।
ਵੱਛਾ।
ਹਾਂਜੀ, ਤੀਜਾ ਤੀਜਾ ਜੀ, ਤੀਜਾ।
ਤੇ ਸੂਆ ਤੀਜਾ ਹੀ ਦੱਸਦਾ ਜੀ? ਤੀਜਾ ਸੂਆ। ਤੇ ਕੋਈ ਮਿਲਕ ਰਿਕਾਰਡ, ਕਿਉਂਕਿ ਵੈੜ ਚੰਗੀ ਖਾਸੀ ਆ, ਵੱਡੀ ਆ
ਪਿਛਲੀ ਅਠਾਈ ਤੀਹ ਲੀਟਰ ਦੁੱਧ ਕੱਢਿਆ ਜੀ ਇਹਨੇ।
ਦੂਜੇ ਸੂਬੇ 'ਚ, ਠੀਕ ਆ।
ਹਾਂਜੀ,
ਤੇ ਇਸ ਵਾਰ ਵੀ ਉਮੀਦ ਕਰ ਸਕਦੇ ਹਾਂ।
ਬਾਕੀ ਦੇਖੇ ਆਪਾਂ ਨੂੰ ਦੇਖ ਹੀ ਰਿਹਾ ਜੀ ਸੰਧੂ ਸਾਹਿਬ ਵੀ ਕਿਰਪਾ ਰੱਬ ਦੀ ਲੇਵੇ ਲੂਵੇ ਤੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਾਕੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਅਜੇ ਸੂ
ਸਾਰੇ ਵੀਰ ਤੁਸੀਂ ਜਾਣਕਾਰ ਹੋ, ਤਸੱਲੀ ਤੁਸੀਂ ਬਿਲਕੁਲ ਕਰ ਸਕਦੇ ਜੇ। ਸਾਰੇ ਬੰਨੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੋਈ ਪੱਚੀ ਤੋਂ ਪਲੱਸ ਅਠਾਈ ਸਤਾਈ ਲੀਟਰ ਤੱਕ ਜਿਹੜੀ ਆ ਦੂਜੇ ਸੂਏ ਦੇ ਵਿੱਚ ਮਿਲਕਿੰਗ ਰਹੀ ਹੈ। ਤੇ ਇਸ ਵਾਰ ਵੀ ਕੋਈ ਆਪਾਂ ਚੰਗੀ ਆਸ ਕਰ ਸਕਦੇ ਹਾਂ, ਜਿਹੋ ਜਿਹਾ ਬਾਡੀ ਬਣਤਰ ਆ, ਜਿਹੋ ਜਿਹਾ ਸਟਰਕਚਰ ਆ ਲੇਵੇ ਦਾ।
ਲੈ ਆ
ਹਾਂ, ਤੋਰ ਦਿਓ ਲੰਮੀ ਜਾਓ ਆ ਲਓ।
ਲੈ ਮੋੜ ਦੇ। ਸਹੀ ਜੇ ਸਹੀ ਜੇ ਸਹੀ ਜੇ
ਲਓ ਵੀ ਦੋਸਤੋ, ਜੇਰ ਪੈਣੀ ਬਾਕੀ ਆ। ਜਦੋਂ ਆਪਾਂ ਬਿਲਕੁਲ ਇਹ ਵੀਡੀਓ ਅਪਲੋਡ ਕਰਾਂਗੇ ਉਸ ਤੋਂ ਬਾਅਦ ਤੁਸੀਂ ਜਿਹੜਾ ਇਨਫੋਰਮੇਸ਼ਨ ਲੈ ਸਕਦੇ ਜੇ ਬਿਲਕੁਲ ਜੇਰ ਪਈ ਦੀ, ਠੀਕ ਆ। ਜੇਰ ਪੈ ਜੂਗੀ ਹੋਰ ਅੱਧੇ ਘੰਟੇ ਪੌਣੇ ਘੰਟੇ ਤੱਕ ਜਿਹੜਾ ਦੋਸਤੋ ਬਿਲਕੁਲ ਜੇਰ ਵਾਲੇ ਪਾਸਿਓਂ ਸਾਫ਼ ਹੋ ਜੂਗੀ। ਤੇ ਗਿੱਲਾ ਨਾੜੂ ਬੱਚੇ ਦੇ ਨਾਲ ਮੇਲ ਕਾਫ ਆ। ਭਾਜੀ ਹਰਿੰਦਰ ਜੀ, ਕਿੰਨਾ ਕੁ ਮੁੱਲ ਕਰਦੇ ਇਹਦਾ?
ਰਹਿਣ ਦੇ। ਇਹਦਾ ਸੱਠ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ ਜੀ।
ਸੱਠ ਹਜ਼ਾਰ ਲੈਣ ਦੇਣ ਵਾਲਾ ਹੀ ਆ, ਬਾਕੀ ਕਿ ਵਿੱਚੋਂ ਥੋੜੀ ਬਾਦੀ ਵਿੱਚ ਗੁੰਜਾਇਸ਼ ਹੋ ਜਾਊਗਾ ਮੌਕੇ ਤੇ।
ਹਾਂਜੀ, ਲੈਣ ਦੇਣਾ ਹੋ ਜੂਗਾ ਜੀ ਮਾਣ ਤਾਣ ਕੋਈ ਇੱਥੇ ਆਉਣ ਤੇ। ਹਾਂਜੀ, ਮੌਕੇ ਤੇ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਵੈੜ ਵੱਡੀ ਆ, ਚੰਗੀ ਖਾਸੀ ਆ, ਵੱਡੀ ਆ, ਠੀਕ ਆ। ਸੋ ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਇਹ ਆਈਡੀਆ ਰੱਖ ਕੇ ਜਿਹੜਾ ਸੌਦਾ ਕਰਿਓ, ਠੀਕ ਆ।
ਇਹਨੂੰ
ਵੱਡੇ ਕੱਦ ਕਾਠ ਦੀ ਆ। ਤੇ ਇਸ ਤੋਂ ਬਾਅਦ ਜਿਹੜੀਆਂ ਦੋਸਤੋ ਤੁਹਾਨੂੰ ਵੈੜਾਂ ਦਿਖਾਉਣੀਆਂ, ਇੱਕ ਵਾਰੀ ਆਪਾਂ ਤੁਹਾਨੂੰ ਬਿਲਕੁਲ ਡੱਬੀਆਂ ਵੈੜਾਂ, ਗੱਭਣ ਵੈੜਾਂ ਦਿਖਾ ਦਾਂਗੇ।
ਆਹ ਖੋਲੋ।
ਤਿੰਨ ਬਿਲਕੁਲ ਹੈਗੀਆਂ ਸ਼੍ਰੇਣੀ 'ਚ। ਪਹਿਲੇ ਨੰਬਰ ਤੋਂ ਜਿਹੜੀ ਆਪਾਂ ਸਟਾਰਟ ਕਰਾਂਗੇ ਗੱਭਣ ਵੈੜ, ਇਹਦਾ ਭਾਜੀ ਸੂਆ ਦੱਸ ਦਿਓ ਵੀ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਵੈੜ ਆ ਜੀ ਸੰਧੂ ਸਾਹਿਬ, ਦੂਜੇ ਸੂਏ ਜੀ।
ਦੂਜੇ। ਤੇ ਦਿਨ ਲੈ ਜੂ ਅਜੇ?
ਦਿਨ ਲੈ ਜੂ ਹਫਤਾ ਜੀ।
ਲਓ ਜੀ, ਇੱਕ ਹਫਤਾ ਸਮਾਂ ਬਾਕੀ ਹੈ ਜੇ ਸੂਣ ਦੇ ਵਿੱਚ। ਸੋ ਬਿਲਕੁਲ ਡੱਬੀ ਵੈੜ ਆ, ਐਚ ਐਫ ਬਰੀਡ ਆ, ਠੀਕ ਹੈ ਜੀ। ਸੋ ਬਾਕੀ ਥਣ ਭਾਂਡਾ ਜਿਹੜਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਇੱਕ ਹਫਤਾ ਜਿੱਦਾਂ ਕਿ ਬਿਲਕੁਲ ਸਮਾਂ ਲੈ ਰਹੀ ਆ, ਉਹ ਹਿਸਾਬ ਨਾਲ ਤੁਸੀਂ ਵੇਖ ਸਕਦੇ ਲਾਏ ਪਈ ਆ, ਬਣਾ ਰਹੀ ਆ ਬਿਲਕੁਲ ਲੇਵਾ ਹਵਾਨਾ।
ਹੋਰ ਦੇ ਪਹਿਲਾਂ ਹੋਰ ਦੇ ਪਹਿਲਾਂ
ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ, ਬਿਲਕੁਲ ਮੁੱਠੀ ਥਣ ਆ। ਸੋ ਬਾਕੀ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਜਿਸ ਵੀਰ ਨੇ ਵੀ ਸੌਦਾ ਕਰਨਾ, ਤਕਰੀਬਨ ਇੱਕ ਹਫਤਾ ਤੁਸੀਂ ਆਈਡੀਆ ਰੱਖ ਕੇ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਆ। ਹਾਈਟ ਚੰਗੀ ਆ ਤੇ ਬਾਕੀ ਸਰੀਰਕ ਢਾਂਚਾ ਵੀ ਚੰਗਾ, ਠੀਕ ਆ। ਜਿੰਨੀ ਵੀ ਆ ਵੱਡੇ ਕੱਦ ਦੀ ਆ, ਰਾਜੀ ਆ ਬਿਲਕੁਲ ਜਿਹੜੀ ਦੋਸਤੋ ਨਿੱਗਰ ਜੀ ਆ, ਠੀਕ ਆ।
ਆਹ ਬੰਦ ਹੈਗੇ,
ਆ ਲਓ। ਅੱਛਾ ਭਾਜੀ ਹਰਿੰਦਰ ਜੀ, ਮਤਲਬ ਕਿ ਤਿੱਪਣ ਦੇ ਵਿੱਚ ਜਿਹੜੇ ਪਸ਼ੂ ਗੱਭਣ ਨੇ, ਤਿੱਪਣ ਦੇ ਵਿੱਚ ਬਿਲਕੁਲ ਕੋਈ ਕਿੰਤੂ ਪਰੰਤੂ ਤਾਂ ਨਹੀਂ?
ਕੋਈ ਪ੍ਰੋਬਲਮ ਨਹੀਂ ਜੀ, ਕੋਈ ਬਿਲਕੁਲ ਜੀ, ਭਰਾ ਕੇ ਖੜੇ ਕੋਈ ਗਰੰਟੀ ਲੈਣੀ ਗਰੰਟੀ ਲੈ ਸਕਦਾ।
ਚੌਂ ਥਣਾਂ ਦਾ ਪੂਰਾ ਭਰਾ ਭਰੂ ਚੰਗਾ। ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹਦਾ ਕੀ ਮੁੱਲ ਰਹੂਗਾ ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਦਿਖਾਤੀ ਹੈ ਜੀ?
ਇਹਦਾ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ।
ਹਾਂਜੀ, ਇਹ ਪੱਚੀ ਤੋਂ ਤੀਹ ਲੀਟਰ ਪਲੱਸ ਦੁੱਧ ਕੱਢੂਗੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਖਲੋ ਜਾ, ਰੁਕ
ਸੋ ਸੱਤਰ ਹਜ਼ਾਰ ਦੋਸਤੋ ਜਿਹੜੀ ਉਸ ਵੈੜ ਦੀ ਮੰਗ ਹੈਗੀ ਆ, ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ।
ਉਹ ਖਲੋ ਜਾ,
ਤੇ ਸੂਆ ਦੂਸਰਾ ਸੂਣਾ ਉਸ ਵੈੜ ਨੇ, ਠੀਕ ਆ। ਤੇ ਵੈੜ ਚੰਗੀ ਆ, ਡੱਬੀ ਵੈੜ ਆ। ਥਣ ਮੈਂ ਜਿਹੜਾ ਦਿਖਾਦਾ ਦੋਸਤੋ ਬਿਲਕੁਲ ਨੋਕ ਵਾਲਾ ਕਲਮੀ ਥਣ ਆ, ਲੰਬਾਈ ਦੇ ਵਿੱਚ ਪੂਰਾ ਮੁੱਠੀ ਆ, ਵੀ ਕੋਈ ਕਹਿਣ ਵਾਲੀ ਗੱਲ ਨਹੀਂ ਆ।
ਬਹੁਤ ਚੰਗੀ
ਦੇਖੋ ਆਹ ਦੇਖੋ ਜੀ, ਠੀਕ ਆ, ਮੁੱਠੀ ਥਣ ਆ। ਕੋਈ ਦੂਰੋਂ ਦੁਰਾਡੇ ਵੀਰ ਕੋਈ ਵੀਡੀਓ ਦੇਖ ਰਿਹਾ, ਸੌਦਾ ਕਰਨਾ ਚਾਹੁੰਦਾ, ਤੁਸੀਂ ਕਰ ਸਕਦੇ ਜੇ। ਥਣ ਥੂਣ ਵਾਲੇ ਪਾਸੇ ਬੇਚਿੰਤ ਹੋ ਕੇ ਵੀ ਪੂਰਾ ਮੁੱਠੀ ਆ। ਜਦੋਂ ਬਿਲਕੁਲ ਸੂਈ ਪਸਮਾ ਹੋਇਆ, ਉਸ ਤੋਂ ਬਾਅਦ ਥੋੜ੍ਹਾ ਜਿਹਾ ਕੋਈ ਅੱਧਾ ਪੋਟਾ, ਕੋਈ ਅੱਧਾ ਇੰਚ ਇੰਚ ਜਿਹੜਾ ਥਣ ਹੋਰ ਵੀ ਕੱਢ ਸਕਦੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਦੋਸਤੋ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੀ ਡੱਬੀ ਵੈੜ ਆ, ਪਹਿਲੇ ਨਹੀਂ ਸੂਣ ਜਾ ਰਹੀ ਆ, ਠੀਕ ਆ ਜੀ।
ਪਲੂਣ ਵੱਛੀ, ਪਹਿਲਾਂ ਪਹਿਲਾਂ ਪਲੂਣ ਵੱਛੀ ਆ,
ਪਲੂਣ ਵੱਛੀ ਆ, ਪਹਿਲਾ ਸੂਆ ਸੂਣ ਜਾ ਰਹੀ ਆ। ਸੋ ਬਾਕੀ ਹਾਈਟ ਕੱਦ ਵੱਛੀ ਦਾ ਬਹੁਤ ਸੋਹਣਾ, ਠੀਕ ਆ ਜੀ, ਸੋਹਣੀ ਵੱਡੀ ਹਾਈਟ ਆ। ਲੇਵਟੀ ਜਿਹੜੀ ਦੋਸਤੋ ਬਿਲਕੁਲ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ।
ਚੰਗੀ।
ਆਹ ਦੇਖੋ ਜੀ, ਠੀਕ ਆ, ਥਣ ਥੁਣ ਪ੍ਰੋਪਰ ਕੱਢਾ ਮੁੱਠੀ ਹੈ ਨਾ ਜੀ, ਪੂਰਾ ਮੁੱਠੀ ਥਣ ਹੈ।
ਹਾਂਜੀ, ਬਹੁਤ ਵੱਡਾ ਥਣ, ਭਲਾਂ ਭਲਾਂ ਪਾ ਗਈਆਂ ਜਿਹਨੂੰ ਵੱਛੀ ਨੇ।
ਆਹ ਆਹ ਦੇਖੋ ਜੀ, ਠੀਕ ਆ। ਅੱਛਾ ਭਾਜੀ, ਇਹਦੇ ਦਿਨ ਕਿੰਨੇ ਕੁ ਪੁੱਛਿਆ ਅੱਗੋਂ?
ਦਿਨ ਇਹਦੇ ਬਾਰਾਂ ਤੋਂ ਤੇਰਾਂ ਦਿਨ ਰਹਿੰਦੇ ਸੀ ਸੰਧੂ ਸਾਹਿਬ।
ਬਾਰਾਂ ਤੇਰਾਂ ਦਿਨ, ਬਲਕਿ ਦਸ ਤੋਂ ਪੰਦਰਾਂ ਕੁ ਦਿਨਾਂ ਦੇ ਵਿਚਕਾਰ ਵਿਚਕਾਰ ਮੰਨੀ ਆਪਾਂ ਬਿਲਕੁਲ।
ਹਾਂਜੀ ਹਾਂ ਵੀ ਹਾਂਜੀ ਮੰਨੋ ਜੀ,
ਤੇ ਸੂਆ ਪਹਿਲਾਂ ਹੀ, ਠੀਕ ਆ ਜੀ।
ਪਹਿਲਾ ਪਹਿਲਾ ਜੀ, ਪਲੂਣ ਵੱਛੀ ਆ। ਹਾਂਜੀ ਹਾਂ, ਚੌਗੀ ਆ ਜੀ।
ਮੂੰਹ ਦੰਦੋਂ ਕੋਈ ਹੋਊਗੀ ਦੋਂਦੀ ਚੌਗੀ? ਚਾਰ ਦੰਦ ਆ, ਠੀਕ ਆ।
ਹਾਂਜੀ,
ਸੋ ਦੋਸਤੋ ਚਾਰ ਦੰਦ ਜਿਹੜੀ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ। ਫੇਸ ਕੁਆਲਿਟੀ ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਸਮਾਲ ਸਾਈਜ਼ ਕੰਨ ਤੇ ਨਸਲ ਬਰੀਡ ਵਾਲੀ ਆ ਪੂਰੀ, ਠੀਕ ਆ ਜੀ। ਐਚ ਐਫ ਬਰੀਡ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦਾ ਕੋਈ ਵੀਰ। ਸੋ ਦਸ ਤੋਂ ਪੰਦਰਾਂ ਦਿਨ ਦਾ ਤੁਸੀਂ ਆਈਡੀਆ ਮੰਨ ਕੇ ਸੌਦਾ ਕਰਿਓ, ਠੀਕ ਹੈ ਜੀ।
ਹੁਣ ਤੋਰ ਐ ਨੂੰ
ਦਸ ਤੋਂ ਪੰਦਰਾਂ ਦਿਨ ਲੈ ਜੂਗੀ। ਐ ਨੂੰ ਐ ਨੂੰ ਲੰਮਾ ਤੋਰ ਲਿਓ ਜੀ। ਆਹ ਲਓ ਜੀ, ਠੀਕ ਆ। ਚੰਗੀ ਵੱਛੀ ਆ, ਨਿੱਗਰ ਆ, ਪਿੱਠ ਪੁੜੇ ਦੀ ਸੋਹਣੀ ਆ, ਠੀਕ ਆ ਜੀ। ਰਾਜੀ ਆ ਬਿਲਕੁਲ ਗੁਲਾਈ ਦੇ ਵਿੱਚ। ਤੇ ਹਾਈਟ ਕੱਦ ਲਿਓ ਜੀ, ਹਾਈਟ ਕੱਦ ਜਿਹੜਾ ਮੈਂਸ਼ਨ ਕਰਦੇ ਨੇ ਦੋਸਤੋ, ਹਾਈਟ ਸੋਹਣੀ ਆ, ਜਿੱਦਾਂ ਕਿ ਬਿਲਕੁਲ ਪਹਿਲਾ ਸੂਆ ਵੱਛੀ ਨੇ ਸੂਣਾ, ਪਲੂਣ ਵੱਛੀ ਸੂਣ ਜਾ ਰਹੀ ਆ।
ਲਿਆ।
ਉਸ ਅਕੋਰਡਿੰਗ ਦੇਖੀਏ ਤੇ ਬਿਲਕੁਲ ਜਿੱਦਾਂ ਜਿੱਦਾਂ ਅੱਗੇ ਦੂਜੇ ਤੀਜੇ ਸੂਏ ਜਾਊਗੀ, ਦੰਦੋਂ ਜਵਾਨ ਹੋਊਗੀ ਤੇ ਵੱਛੀ ਨੇ ਕੱਦ ਕਰ ਹੋਰ ਵੀ ਕਰ ਜਾਣਾ, ਠੀਕ ਆ ਜੀ। ਹੁਣ ਫਿਲਹਾਲ ਹੁਣ ਵੀ ਕੱਦ ਕਰ ਸੋਹਣਾ, ਉੱਚੇ ਕੱਦ ਕਾਠ ਦੇ ਵਿੱਚ ਆ ਤੇ ਬਿਲਕੁਲ ਨਵੀਂ ਵੱਛੀ ਆ। ਜਿਹੜੇ ਵੀਰ ਅੱਗੇ ਪਹਿਲਣ ਵੱਛੀਆਂ, ਫਸਟ ਟਾਈਮਰ ਵੱਛੀਆਂ ਖਰੀਦਣ ਦੇ ਚਾਹਵਾਨ ਨੇ, ਉਹ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਵੱਛੀ ਸੋਹਣੀ ਆ ਸਾਰੀ ਓਵਰਆਲ, ਚਾਰ ਥਣ, ਕਿਸੇ ਤਰ੍ਹਾਂ ਦਾ ਕੋਈ ਫੋਟ ਨਹੀਂ, ਕੋਈ ਬੱਚਾ ਨਹੀਂ ਨਾਲ ਲੱਗਾ ਥਣਾਂ ਦੇ, ਠੀਕ ਹੈ। ਚਾਰ ਥਣ, ਵਿੱਥੀ ਬੂਥੀ ਬੇਸ਼ੱਕ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਦੀ ਵਿੱਥੀ ਆ। ਅੱਛਾ ਭਾਜੀ ਹਰਿੰਦਰ, ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਵੱਛੀ ਬਹੁਤ ਚੰਗੀ ਆ ਜੀ।
ਇਹ ਅੱਗੋਂ ਫਾਰਮ ਫੂਰਮ ਚੋਂ ਆਈ, ਮਦਰ ਮੁਦਰ ਚੰਗੀ ਸੀ ਫਿਰ ਇਹਦੀ?
ਮਦਰ ਥੱਲੇ ਤੀਹ ਲੀਟਰ ਦੁੱਧ ਸੀ।
ਠੀਕ ਆ ਜੀ।
ਹਾਂਜੀ, ਨਹੀਂ ਘਰੋਂ ਲਈ ਹੈ, ਫਾਰਮ ਚੋਂ ਨਹੀਂ ਲਈ, ਘਰੋਂ ਲਈ।
ਅਸ ਘਰੋਂ ਲਈ ਆ ਵੀ ਚੰਗਾ ਲਾਣਾ ਘਰਾਣਾ ਰਿਹਾ ਫਿਰ ਬਿਲਕੁਲ।
ਹਾਂਜੀ ਹਾਂ ਹਾਂਜੀ, ਚੰਗਾ ਲਾਣਾ ਕਰਾਉਣਾ।
ਸੋ ਤੀਹ ਲੀਟਰ ਦੀ ਜਿਹੜੀ ਦੋਸਤੋ ਮਿਲਕਿੰਗ ਇਸ ਦੀ ਮਦਰ ਦੀ ਰਹੀ ਆ। ਵੈਸੇ ਵੱਛੀ ਚੰਗੀ ਆ, ਠੀਕ ਆ ਜੀ। ਓਵਰਆਲ ਜਿੰਨੀ ਵੱਛੀ ਆ ਫਿੱਟ ਫਾਟ ਆ, ਚੰਗੀ ਆ ਬਿਲਕੁਲ, ਫੇਸ ਕੁਆਲਿਟੀ ਦੀ ਚੰਗੀ ਆ, ਬਾਡੀ ਲੈਂਗੁਏਜ ਦੀ ਚੰਗੀ ਆ, ਬਿਲਕੁਲ ਬਾਡੀ ਬਣਤਰ ਦੀ ਚੰਗੀ, ਠੀਕ ਆ। ਤੇ ਪੈਂਹਠ ਹਜ਼ਾਰ ਲੈਣ ਦੇਣ ਜਿਹੜਾ ਇਸ ਵੱਛੀ ਦਾ ਮੁੱਲ ਹੈਗਾ, ਠੀਕ ਆ। ਤੇ ਆਜੋ ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਇਹ ਵੀ ਕੱਚੀ ਲੱਗਦੀ ਹੈ ਨਾ ਜੀ, ਪੰਦਰਾਂ ਕੁ ਦਿਨ ਦੀ ਕੱਚੀ ਆ।
ਖੋਲ ਹਾਂ, ਕੱਚੀ ਪੰਦਰਾਂ ਦਿਨ ਵੱਛੀ ਜੀ।
ਸੂਆ ਇਹ ਵੀ ਦੂਜਾ ਜੀ, ਦੂਜੇ ਸੂਬੇ ਆ, ਠੀਕ ਆ।
ਦੂਜਾ ਦੂਜਾ ਜੀ,
ਸੂਆ ਦੋਸਤੋ ਦੂਜਾ ਸੂਣਾ ਇਸਨੇ, ਠੀਕ ਆ ਜੀ। ਕ੍ਰੋਸਪਣ ਦੇ ਵਿੱਚ ਆ, ਐਚ ਐਫ ਦਾ ਕ੍ਰੋਸ ਤੁਸੀਂ ਇਹਨੂੰ ਮੰਨ ਕੇ ਸੌਦਾ ਕਰ ਸਕਦੇ ਜੇ। ਹਾਈਟ ਸੋਹਣੀ ਆ, ਦੂਜਾ ਸੂਆ, ਪੰਦਰਾਂ ਦਿਨਾਂ ਦੀ ਕੱਚੀ ਆ।
ਸਿੱਧੀ ਰਾਜਾ ਪਾਣੀ ਨਾਲ।
ਠੀਕ ਹੈ ਜੀ। ਸੋ ਬਾਕੀ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਵੱਛੀ, ਠੀਕ ਆ, ਕ੍ਰੋਸ ਪਾਉਣ ਦੇ ਵਿੱਚ ਆ, ਢਿੱਲ ਕਾਫੀ ਜ਼ਿਆਦੀ ਆ।
ਅੱਛਾ ਭਾਜੀ, ਵਧੀਆ ਭਾਜੀ।
ਜਿੱਦਾਂ ਆਪਾਂ ਨਾਰਮਲੀ ਦੇਖਦੇ ਹਾਂ ਦੋਸਤੋ, ਦਸ ਤੋਂ ਪੰਦਰਾਂ ਦਿਨ ਹਜੇ ਪਏ ਆ ਸੂਣ ਦੇ ਵਿੱਚ। ਦਸਾਂ ਪੰਦਰਾਂ ਦਿਨਾਂ ਦੇ ਵਿੱਚ ਨਾਰਮਲੀ ਆਪਦੇ ਆਪ ਨੂੰ ਬਿਲਕੁਲ ਤਿਆਰ ਕਰੂਗੀ।
ਆਹ ਕਰਦੇ।
ਲੇਵਟੀ ਜਿਹੜੀ ਆਰਡਰ ਦੀ ਕੁਆਲਿਟੀ ਹੈ, ਬਿਲਕੁਲ ਤਿਆਰ ਕਰਕੇ ਫੇਰ ਸੂਣਾ ਇਸ ਵੱਛੀ ਨੇ, ਦਸ ਤੋਂ ਪੰਦਰਾਂ ਦਿਨ ਬਾਕੀ। ਆਹ ਦੇਖੋ ਜੀ, ਠੀਕ ਆ। ਅੱਛਾ ਭਾਜੀ ਹਰਿੰਦਰ ਜੀ, ਕਿੰਨਾ ਕੁ ਇਹਦੀ ਡਿਮਾਂਡ ਕੀ ਰਹੂਗੀ?
ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦੇ ਹਾਂ।
ਪੰਤਾਲੀ ਹਜ਼ਾਰ।
ਹਾਂਜੀ,
ਅੱਛਾ, ਕਰ ਦਈਏ ਮਾਨਤਾਨ ਕਿੰਨਾ ਕੁ ਹੋ ਜੂ ਵਿੱਚੋਂ?
ਮਾਨ ਤਾਨ ਕਿਰਾਇਆ ਕਰੂਆ ਛੱਡ ਦਾਂਗੇ ਸੰਧੂ ਸਾਹਿਬ।
ਅੱਛਾ ਜੀ, ਕੋਈ ਦੂਰੋਂ ਦਰਾਡਿਓਂ ਆਇਆ ਤਾਂ ਖੁੱਲ੍ਹਾ ਹੀ ਕਰ ਦਿਓ, ਗੁੰਜਾਇਸ਼ ਕੱਢ ਕੇ ਜਿੰਨੀ ਵੀ ਗੁੰਜਾਇਸ਼ ਹੋਈ।
ਹਾਂਜੀ, ਕਰ ਦਾਂਗੇ ਜੀ ਸੰਧੂ ਸਾਹਿਬ, ਕਰ ਦਾਂਗੇ।
ਠੀਕ ਆ ਜੀ। ਸੋ ਜਿੰਨਾ ਵੀ ਦੋਸਤੋ ਕੋਈ ਵੀਰ ਕੋਈ ਕਿਰਾਇਆ ਭਾੜਾ ਕੋਈ ਹੋ ਸਕਦਾ ਵੀ ਕੋਈ ਦੂਰ ਦਰਾਡਿਓਂ ਵੀਰ ਆ ਰਿਹਾ ਤੇ ਮਾਨਤਾਨ ਹੋ ਜਾਊਗਾ ਪੰਤਾਲੀ ਹਜ਼ਾਰ ਦੇ ਵਿੱਚੋਂ ਜਿੰਨੀ ਵੀ ਗੁੰਜਾਇਸ਼ ਹੋਈ, ਠੀਕ ਆ ਜੀ। ਵੈਸੇ ਨਫਾ ਤਾਂ ਹਰ ਇੱਕ ਵਪਾਰ ਦਾ ਕੰਮ ਆ, ਹਰ ਇੱਕ ਵਪਾਰੀ ਵੀਰ ਨੇ ਨਫਾ ਲੈਣਾ, ਚੀਜ਼ ਦੇ ਉੱਤੇ ਜਿੰਨੇ ਵੀ ਖਰਚੇ ਪੈਂਦੇ ਆ ਸਾਰਾ ਕੈਲਕੂਲੇਟ ਕਰਕੇ ਨਫਾ ਤਾਂ ਲੈਣਾ ਜ਼ਰੂਰੀ ਹੈ, ਠੀਕ ਆ। ਬਾਕੀ ਫਿਰ ਵੀ ਜਿੰਨੀ ਵੀ ਗੁੰਜਾਇਸ਼ ਹੋਈ, ਦੂਰ ਨੂੰ ਦੂਰੀ ਨੂੰ ਵੇਖਦੇ ਹੋਏ, ਟਰਾਂਸਪੋਰਟ ਨੂੰ ਵੇਖਦੇ ਹੋਏ, ਠੀਕ ਆ ਜੀ, ਤੇ ਉਹਦਾ ਮਾਨਤਾਨ ਜਿਹੜਾ ਹੈਗਾ ਜ਼ਰੂਰ ਕੀਤਾ ਜਾਊਗਾ, ਛੋਟ ਛੱਪਾ ਕੀਤਾ ਜਾਊਗਾ, ਠੀਕ ਆ ਜੀ। ਇਸ ਕਰਕੇ ਕੋਈ ਵੀਰ ਫੋਨ ਲਾਵੇ, ਪੰਤਾਲੀ ਹਜ਼ਾਰ ਡਿਮਾਂਡ ਵਿੱਚੋਂ ਛੋਟ ਛੱਪਾ ਖੁੱਲ੍ਹਾ। ਤੇ ਇਸ ਤੋਂ ਬਾਅਦ ਇੱਕ ਅਗਲੀ ਵੈੜ ਜਿਹੜੀ ਆਪਾਂ ਦੋਸਤੋ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਰੈੱਡ ਕਲਰ ਦੇ ਵਿੱਚ ਹੈ, ਜਰਸੀ ਬਰੀਡ ਦੀ ਹੈ, ਠੀਕ ਹੈ ਜੀ, ਜਰਸੀ ਬਰੀਡ ਆ। ਤੇ ਜਰਸੀ ਮੈਨੂੰ ਤਾਂ ਬਾਈ ਜੀ ਇਹ ਪੰਜਾਬ ਵਾਲੀ ਹੈ,
ਪੰਜਾਬ ਵਾਲੀ, ਪੰਜਾਬ ਵਾਲੀ ਜੀ, ਪਿਓਰ।
ਠੀਕ ਹੈ, ਪਿਓਰ ਪੰਜਾਬ ਵਾਲੀ ਆ। ਕੱਦ ਕੁੱਦ ਜਿਹੜਾ ਦੋਸਤੋ ਇੱਕ ਐਚ ਐਫ ਵੈੜਾਂ ਦੇ ਬਿਲਕੁਲ ਇਕੁਅਲ ਜਿਹੜਾ ਕੱਦ ਕਾਠ ਆ, ਠੀਕ ਆ। ਤੇ ਬਿਲਕੁਲ ਫੇਸ ਕੁਆਲਿਟੀ ਛੋਟਾ ਜਿਹਾ ਫੇਸ ਆ ਤੇ ਕੰਨ ਕੁੰਨ ਬਿਲਕੁਲ ਛੋਟੇ ਜਿਹੇ ਆ ਤੇ ਬੇਲ ਬੂਲ ਦੀ ਬੜੀ ਸਪੈਸ਼ਲ ਆ। ਜਿਹੜੇ ਵੀਰ ਨੇ ਕਿ ਥੋੜ੍ਹਾ ਜਿਹਾ ਵਰਕ ਕਰਨਾ, ਜਰਸੀ ਲੱਭ ਰਹੇ ਹੋ ਤੁਸੀਂ ਤੇ ਕੰਮ ਕਰਨਾ ਚਾਹੁੰਦੇ ਹੋ ਕਿ ਕੋਈ ਚੰਗੀ ਇਨਸੈਮੀਨੇਸ਼ਨ ਕਰਾ ਕੇ, ਏ ਆਈ ਚੰਗੀ ਕਰਵਾ ਕੇ ਚੰਗੇ ਅੱਗੇ ਬਿਲਕੁਲ ਦੋਸਤੋ ਬੱਚੇ ਲੈਣੇ ਚਾਹੁੰਦੇ ਹੋ, ਠੀਕ ਆ ਜੀ, ਜਰਸੀ ਦੇ, ਤੇ ਤੁਸੀਂ ਜ਼ਰੂਰ ਵੰਡ ਲਾ ਸਕਦੇ ਜੀ, ਕਿਉਂਕਿ ਹਾਈਟ ਕੱਦ ਦੀ ਬਹੁਤ ਉੱਚੀ ਆ, ਠੀਕ ਆ।
ਢਾਲਾ ਪਾਣੀ ਢਾਲਾ।
ਬੇਲ ਵੀ ਚੰਗੀ ਆ, ਸਪੈਸ਼ਲ ਆ ਤੇ ਕੱਦ ਕੁੱਦ ਵੀ ਪੂਰਾ ਉੱਚਾ, ਠੀਕ ਆ। ਤੇ ਭਾਜੀ ਹਰਿੰਦਰ, ਇਹਦੇ ਥੱਲੇ ਦੁੱਧ ਹੁਣ ਕਿੰਨਾ ਗਾ?
ਦੁੱਧ ਚਾਰ ਤੋਂ ਪੰਜ ਲੀਟਰ ਹੈ ਜੀ, ਤੋਕੜ ਤੋਕੜ ਜੀ।
ਇਹ ਤੋਕੜ ਹੀ ਆ ਨਾ? ਤੇ ਅੱਗੇ ਬਣੀ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਣੀ ਨੂੰ ਬਾਈ ਤੇਈ ਦਿਨ ਟੀਕਾ ਉਹਨਾਂ ਆਖਿਆ ਭਰੇ ਨੂੰ ਹੋਇਆ ਜੀ।
ਬਾਈ ਤੇਈ ਦਿਨ ਹੋ ਗਏ ਆ, ਠੀਕ ਆ ਜੀ।
ਹਾਂਜੀ,
ਬਾਕੀ ਚੌਂ ਥਣਾਂ ਦੀ ਚਵਾਈ ਚੁਈ ਚੰਗੀ।
ਚੰਗੀ ਹੈ, ਚੰਗੀ ਹੈ ਜੀ
ਅੱਛਾ, ਮੈਨੂੰ ਐਂ ਲੱਗਦਾ ਵੀ ਚਲੋ ਹੁਣ ਸੂਆ ਤਾਂ ਆਪਾਂ ਨੂੰ ਕੋਈ ਜੱਜਮੈਂਟ ਆਈਡੀਆ ਨਹੀਂ ਵੀ ਅੱਠ ਮਹੀਨੇ ਹੋ ਗਏ, ਸੱਤ ਮਹੀਨੇ ਹੋ ਗਏ, ਕੁਛ ਵੀ ਆ, ਪਰ ਹੁਣ ਇੱਕ ਸੱਜਰ ਦਾ ਕੋਈ ਦੁੱਧ ਕਿਸੇ ਤੋਂ ਪੁੱਛਿਆ ਹੋਵੇ ਵੀ ਯਾਰ ਸੱਜਰ ਕਿੰਨਾ ਚਵਾਉਂਦੀ ਰਹੀ?
ਇਹ। ਹਾਂਜੀ, ਇਹ ਪੱਚੀ ਲੀਟਰ ਦੁੱਧ ਉਹਨਾਂ ਆਖਿਆ ਮਾਸਟਰਾਂ ਕੋਲ ਲਈ ਆ ਜੀ, ਮਾਸਟਰ ਬੰਦਾ ਉਹ ਉਹਦਾ ਪੱਚੀ ਲੀਟਰ ਵੈੜ ਕੋ ਦੁੱਧ ਲਿਆ ਹੈ।
ਹਾਂਜੀ ਹਾਂਜੀ, ਮੈਂ ਕਰਦਾ ਪਿਆ ਸੀ ਇਹਨੂੰ ਅਕਾਊਂਟ ਵੀ, ਇੱਕ ਆਈਡੀਆ ਸੀ ਮੇਰਾ ਵੀ ਸ਼ਾਇਦ ਕੋਈ ਅਠਾਰਾਂ ਵੀਹ ਲੀਟਰ ਵਾਲੀ ਮੈਨੂੰ ਜਾਪਦੀ ਸੀਗੀ।
ਹਾਂਜੀ, ਵੱਛੀ ਬਹੁਤ ਚੰਗੀ ਆ, ਜਾਰ ਜੂਤ ਬਹੁਤ ਜ਼ਿਆਦਾ ਚੰਗੀ ਆ।
ਹੂੰ, ਠੀਕ ਹੈ ਜੀ।
ਸੋ ਬਾਕੀ ਜਾਤ ਬਰੀਡ ਵਾਲੀ ਆ ਦੋਸਤੋ। ਇੱਕ ਵੱਡੀ ਗੱਲ ਮੈਂ ਪਹਿਲਾਂ ਮੈਂਸ਼ਨ ਕਰਤੀ ਹੈ ਵੀ ਕਿਸੇ ਵੀਰ ਨੇ ਏ ਆਈ ਕਰਵਾ ਕੇ ਅੱਗੇ ਚੰਗੇ ਚੰਗੇ ਬੱਚੇ ਲੈਣ ਦਾ ਬਿਲਕੁਲ ਤੁਹਾਡਾ ਸੁਪਨਾ ਹੈਗਾ ਵੀ ਜਰਸੀ ਵਹਿੜ ਲੱਭ ਜੇ, ਉਹਦੇ 'ਚ ਗਾਂਹ ਬਰੀਡ ਬਣਾਉਣ ਦਾ ਤੁਹਾਡਾ ਇਰਾਦਾ, ਤਾਂ ਤੁਸੀਂ ਇਸ ਵਹਿੜ ਨੂੰ ਵੀ ਜਿਹੜਾ ਸਿਲੈਕਟ ਕਰ ਸਕਦੇ ਜੇ, ਕਿਉਂਕਿ ਬਿਲਕੁਲ ਜੇ ਜ਼ਿਆਦਾ ਨਹੀਂ ਕਵਾਂਗੇ, ਸੌ ਪਰਸੈਂਟ ਨਹੀਂ ਕਵਾਂਗੇ ਤੇ ਚਲੋ ਅੱਸੀ ਪਰਸੈਂਟ ਕੋਈ ਮੰਨ ਕੇ ਤੁਸੀਂ ਇਸ ਤੋਂ ਜਿਹੜਾ ਅੱਗੇ ਬਿਲਕੁਲ ਅੱਗੇ ਬਰੀਡ ਦਾ ਜਿਹੜਾ ਪਰਪਸ ਆਪਦਾ ਤੋਰ ਸਕਦੇ ਜੇ, ਠੀਕ ਆ। ਕੋਈ ਚੰਗੇ ਚੰਗੇ ਸੀਮਨ ਲਵਾ ਕੇ ਵਧੀਆ ਬੱਚੇ ਲੈ ਸਕਦੇ ਜੀ। ਫਿਲਹਾਲ ਬਾਈਆਂ ਤੇਈਆਂ ਚੌਵੀਆਂ ਪੱਚੀਆਂ ਦਿਨਾਂ ਦੀ ਏ ਆਈ ਹੋਈ ਆ, ਉਹ ਵੇਰਵਾ ਜ਼ਰੂਰ ਪਾ ਦਿੰਦੇ ਆ, ਠੀਕ ਆ ਜੀ। ਜੇ ਨਿਕਲ ਆਉਂਦੀ ਅੱਗੇ ਕਿਸੇ ਵੀਰ ਦਾ ਲੱਕ ਆ। ਤੇ ਇਹਦਾ ਵੀਰ ਹਰਿੰਦਰ ਜੀ ਕਿੰਨਾ ਮੁੱਲ ਕਰਾਂਗੇ?
ਇਹਦਾ ਪੱਚੀ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ।
ਪੱਚੀ ਹਜ਼ਾਰ, ਠੀਕ ਹੈ ਜੀ।
ਹਾਂਜੀ।
ਪੱਚੀ ਹਜ਼ਾਰ ਦੋਸਤੋ ਇਹਦਾ ਮੁੱਲ ਆ, ਠੀਕ ਆ, ਵੈੜ ਦਾ। ਸੋ ਕੱਦ ਕਾਠ ਦੀ ਬਹੁਤ ਸੋਹਣੀ ਹੈ। ਨਾਰਮਲ ਇੱਕ ਪੰਜਾਬ ਦੀਆਂ ਜਰਸੀਆਂ ਆਪਾਂ ਦੇਖਦੇ ਹਾਂ ਤੇ ਜਿਹੜੀਆਂ ਛੋਟੀਆਂ ਜਰਸੀਆਂ ਉਹਨੂੰ ਵੀ ਕਈ ਵੀਰ ਕਹੀ ਜਾਂਦੇ ਵੀ ਪੰਜਾਬ ਦੀਆਂ ਜਰਸੀਆਂ, ਠੀਕ ਆ। ਸੋ ਹਾਈਟ ਕੱਦ ਦੀ ਵੱਡੀ ਆ, ਪੰਜਾਬ ਦੀ ਜਰਸੀ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ। ਲਾਲ ਰੰਗ ਆ ਤੇ ਬਿਲਕੁਲ ਫੁਰਤੀ ਵਾਲੀ ਆ। ਸੋ ਐਕਟਿਵ ਆ, ਫੁਰਤੀ ਵਾਲੀ ਆ। ਸੂਆ ਬੇਸ਼ੱਕ ਅੱਗੇ ਜਿਹੜੇ ਸੂਣਾ ਨੇ ਤੀਜੇ ਲਈ ਬਣੀ ਹੋਊਗੀ, ਅੱਗੇ ਏ ਆਈ ਹੋਈ ਆ, ਹੁਣ ਦੂਜੇ ਦੀ ਏ ਆਈ ਹੋਈ ਆ, ਠੀਕ ਆ ਜੀ।
ਨਹੀਂ, ਪਹਿਲੇ ਸੂਈ ਆ, ਦੂਜੇ ਸੂਣਾ ਜੀਗਾ। ਹਾਂਜੀ, ਦੂਜੇ ਦੀ ਆਏ ਜੀ।
ਦੂਜੇ ਸੂਬੇ ਦੀ ਜਿਹੜੀ ਆ ਦੋਸਤੋ ਏ ਆਈ ਹੋਈ ਆ, ਠੀਕ ਆ। ਪਹਿਲਾ ਸੂਆ ਜਿਹੜਾ ਮਤਲਬ ਵੀ ਸੂਈ ਆ, ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਚੱਲ ਰਿਹਾ ਦੁੱਧ ਜਿੰਨਾ ਵੀ ਥੱਲੇ ਹੈਗਾ ਬਿਲਕੁਲ ਤੋਕੜ ਦਾ, ਉਹ ਪਹਿਲੇ ਸੂਬੇ ਦਾ ਦੁੱਧ ਜਿਹੜਾ ਚੱਲ ਰਿਹਾ, ਪੰਜ ਹੋਵੇ ਚਾਰ ਹੋਵੇ, ਠੀਕ ਆ ਜੀ। ਤੇ ਇੱਕ ਟਾਈਮ ਦੋਵੇਂ ਟਾਈਮ ਮਿਲਦੀ ਆ, ਮਤਲਬ ਕਿ ਦੋ ਦੋ ਢਾਈ ਢਾਈ ਕਿਲੋ ਹੈਗਾ, ਠੀਕ ਆ।
ਦੋਵੇਂ ਟਾਈਮ ਜੀ ਦੋ। ਹਾਂਜੀ ਹਾਂਜੀ।
ਤੇ ਠੀਕ ਆ, ਸੀਲ ਸਲੱਗ ਪੂਰੀ ਆ ਤੇ ਪੱਚੀ ਹਜ਼ਾਰ ਇਹਦੀ ਮੰਗ ਆ, ਠੀਕ ਆ ਦੋਸਤੋ, ਪੱਚੀ ਹਜ਼ਾਰ ਆ।
ਸੀਲ ਸਲੱਗ ਬਹੁਤ ਆ।
ਤੇ ਮੈਨੂੰ ਲੱਗਦਾ ਵੀ ਬਾਈ ਜੀ ਵੈੜ ਪ੍ਰੋਪਰ ਪੂਰੀ ਤਿਆਰ ਹੋਵੇ, ਇੱਕ ਆਪਾਂ ਜੈਨੂਅਨ ਹੀ ਗੱਲ ਕਰਦੇ ਆ ਵੈਸੇ, ਤੇ ਤਿਆਰ ਹੋਵੇ ਵੈੜ ਤੇ ਮੈਨੂੰ ਲੱਗਦਾ ਵੀ ਸੱਠ ਸੱਤਰ ਹਜ਼ਾਰ ਅੱਸੀ ਹਜ਼ਾਰ ਤੋਂ ਘੱਟ ਵੈੜ।
ਜੀ ਜੀ ਸੰਧੂ ਸਾਹਿਬ, ਜਿਹਨੂੰ ਮਰਜ਼ੀ ਦੇ ਦਿਓ ਸੱਠ ਹਜ਼ਾਰ ਦੀ ਵੱਛੀ ਜੀ।
ਬਿਲਕੁਲ ਜੀ, ਏਡੀ ਵੈੜ ਦਾ ਕੱਦ ਕਾਠ।
ਜਿਨ ਹਾਂਜੀ, ਵੱਛੀ ਬਰੀਡ ਬੜੀ ਆ ਨਾ।
ਹੂੰ ਤੇ ਅੱਛਾ ਵੀਰ ਹਰਿੰਦਰ, ਆਪਣੇ ਕੋਲ ਪਸ਼ੂ ਅੱਜ ਇਹੋ ਸੀਗੇ, ਤੇ ਬੋਲ ਗਿਆ ਨੰਬਰ ਆਪਣੇ?
ਹਾਂ, ਬਰੀਡ ਇਹੋ ਹੀ ਜੀ। ਹਾਂਜੀ, ਅਠਾਨਵੇਂ ਇੱਕ ਪੰਤਾਲੀ ਬਾਨਵੇਂ ਅੱਠ ਛਿਹੱਤਰ।
ਹਾਂਜੀ, ਠੀਕ ਹੈ ਜੀ, ਇਹੋ ਨੰਬਰ ਆਪਣੇ ਕੋਲ ਇੱਕ ਹੀ ਚੱਲਦਾ ਨਾ ਜੀ।
ਹਾਂਜੀ, ਇੱਕ ਹੀ।
ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ ਵੀਰ ਹਰਿੰਦਰ ਸਿੰਘ ਉਹਨਾਂ ਦੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧੁੰਦੇ ਕਰਨੀ ਹੈਗੀ ਆ, ਧੁੰਦਾ ਪਿੰਡ ਦੋਸਤੋ ਬਿਲਕੁਲ ਨੇੜੇ ਸ਼੍ਰੀ ਗੋਇੰਦਵਾਲ ਸਾਹਿਬ ਦੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।